ਕਾਬੂ ਕਾਉਂਸਲਰ ਜੋ ਪੋਲਾ ਛੋਟਾ ਪੋਲਾ ਇਸ ਉੱਪਰ ਰੱਖ ਕੇ ਵੱਡਾ ਪੋਲਾ ਬਣਾਇਆ ਗਿਆ ਸੀ ਪੋਲ ਬੰਦ ਸੀਗਾ ਤੇ ਲੋਕਾਂ ਦੀ ਮੰਗ ਸੀ ਤੁਸੀਂ ਇਹ ਕਿ ਇਹ ਪੁਲ ਦੁਆਰਾ ਚਾਲੂ ਕੀਤਾ ਜਾਵੇ ਉਹ ਪੁਲ ਦੁਆਰਾ ਚਾਲੂ ਕਰ ਦਿੱਤਾ ਗਿਆ ਕਿਸ ਤਰ੍ਹਾਂ ਦੇਖਦੇ ਹੋ ਅਸੀਂ ਬਹੁਤ ਵਧੀਆ ਮੰਗਿਆ ਜੋ ਤੁਸੀਂ ਵੀਡੀਓ ਬਣਾਈ ਸੀਗੀ ਉਸ ਦਿਨ ਉਹ ਬਹੁਤ ਵਧੀਆ ਮੰਗਿਆ ਇੱਕ ਪੁਲ ਚਾਲੂ ਹੋ ਗਿਆ ਸਾਰੇ ਲੋਕ ਸੁਖੀ ਹੋਗੇ ਜੀ ਹਰੇ ਦੁਕਾਨਦਾਰ ਵੀ ਸੁਖੀ ਹੋਗੇ ਬਹੁਤ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ ਤੈਨੂੰ ਧੰਨਵਾਦ ਕਰਦੇ ਹਾਂ ਜੋ ਕੰਮ ਤੁਸੀਂ ਵਧੀਆ ਕੀਤਾ ਵੈਗਰ ਜੀ ਦਾ ਖਾਲਸਾ ਵੈਗਰ ਜੀ ਕੀ ਬੱਲੇ ਹਾਂਜੀ ਖੜੇ ਆ ਕਰਨ ਸਰ ਰਾਲਾ ਸਾਹਿਬ ਜੋ ਪਹੀੜ ਨੂੰ ਜਾਣ ਵਾਲਾ ਰਸਤਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਪੁਲਾ ਹੈ ਪਿਛਲੇ ਡੇਢ ਮਹੀਨੇ ਤੋਂ ਇਹ ਪੁਲਾ ਜੋ ਬਟਿੰਡਾ ਬ੍ਰਾਂਚ ਹੈ ਇਸ ਨਹਿਰ ਦੇ ਉੱਪਰ ਤਿਆਰ ਕੀਤਾ ਜਾ ਰਿਹਾ ਸੀ ਇਹ ਪੁਲਾ ਜੋ ਪੁਰਾਣਾ ਪੁਲਾ ਉਸ ਪੁਲ ਦੇ ਉੱਪਰ ਰੱਖ ਕੇ ਹੀ ਇਹ ਪੁਲ ਅਸੈਂਬਲ ਕੀਤਾ ਗਿਆ ਤਿਆਰ ਕੀਤਾ ਗਿਆ ਜਿਸ ਕਰਕੇ ਜੋ ਇਸ ਸਾਈਡ ਤੋਂ ਪਰਲੇ ਸਾਈਡ ਦੇ ਪਿੰਡ ਨੇ ਉਨਾਂ ਦਾ ਜੋ ਸਾਰਾ ਰਾਬਤਾ ਇਸ ਸਾਈਡ ਤੋਂ ਕੱਟਿਆ ਗਿਆ ਸੀ ਤੇ ਲੋਕਾਂ ਨੂੰ ਭਾਰੀ ਦਿੱਕਤ ਦਾ ਸੰਭਲਣਾ ਕਰਨਾ ਪੈ ਰਿਹਾ ਸੀ ਲੋਕਾਂ ਵਿੱਚ ਕਾਫੀ ਰੋਸ ਸੀ ਕਿਉਂਕਿ ਇਹ ਵੱਡਾ ਪੁਲਾ ਤੇ ਇਸ ਪੁਲ ਦੇ ਬਣਦੇ ਨਾਲ ਜੋ ਇਲਾਕੇ ਨੂੰ ਬੜੀ ਵੱਡੀ ਸਹੂਲਤ ਮਿਲੇਗੀ ਪਰ ਦੁੱਖ ਦੀ ਗੱਲ ਇਹ ਸੀ ਕਿ ਇਹ ਪੁਲ ਜੋ ਪੁਰਾਣਾ ਪੁਲਾ ਉਸ ਕੋਲੋਂ ਉੱਪਰ ਰੱਖ ਕੇ ਹੀ ਇਹ ਪੁਲ ਤਿਆਰ ਕੀਤਾ ਗਿਆ ਜਿਸ ਕਰਕੇ ਜੋ ਇੱਕ ਇੱਕ ਰਸਤਾ ਸੀ ਇਸ ਸਾਈਡ ਤੋਂ ਦੂਸਰੀ ਸਾਈਡ ਨਾਲ ਜੋੜਦਾ ਸੀ ਉਹ ਰਸਤਾ ਬੰਦ ਹੋ ਗਿਆ ਸੀ ਤੇ ਲੋਕ ਪੂਰੋਂ ਜੋ ਦੂਸਰੇ ਜੋ ਕਣਜ ਦਾ ਸਾਈਡ ਹੈ ਤੇ ਦੂਸਰੇ ਹੋਰ ਪੁਲ ਨੇ ਉਹਨਾਂ ਦੇ ਹੁਮਕੇ ਤੇ ਆਉਂਦੇ ਸੀ ਹੁਣ ਇਹ ਪੁਲ ਜੋ ਪੁਰਾਣਾ ਪੁਲ ਹੈ ਖੋਲ ਦਿੱਤਾ ਗਿਆ ਹੈ ਦੇਖ ਸਕਦੇ ਹੋ ਕਿ ਕਰੇਨਾ ਦੀ ਮਦਦ ਦੇ ਨਾਲ ਇਹ ਪੁਲ ਖੋਲ ਦਿੱਤਾ ਗਿਆ ਤੇ ਲੋਕਾਂ ਦੇ ਵਿੱਚ ਬੜੀ ਖੁਸ਼ੀ ਹੈ ਇਸ ਗੱਲ ਨੂੰ ਲੈ ਕੇ ਕਿਉਂਕਿ ਅੱਗੇ 24 25 26 ਦੀ ਤਰੀਕ ਨੂੰ ਉੱਥੇ ਸਾਧ ਬਾਬਾ ਜੀਸ਼ਰ ਸਿੰਘ ਗੁਰਦਾਸਪੁਰ ਵਾਲੇ ਉਹਨਾਂ ਦੇ ਵੱਸੀ ਸਮਾਰੋਹ ਨੇ ਜਿਸ ਕਰਕੇ ਨੂੰ ਨੇੜੇੋਂ ਜੋ ਸੰਗਤ ਵੱਡੀ ਗਿਣਤੀ ਵਿੱਚ ਸੰਗਤ ਦਿੱਤੀ ਪੁੰਚਦੀ ਹੈ ਉਸ ਸੰਗਤ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਣਾ ਸੀ ਕਿਉਂਕਿ ਇਹ ਇੱਕੋ ਇੱਕ ਪੁਲਸੀ ਜੋ ਇਸ ਪਾਸੇ ਨੂੰ ਦੂਸਰੇ ਸਾਈਡ ਨਾਲ ਜੋੜਦਾ ਹੈ ਦੂਸਰੀ ਸਾਈਡ ਤੇ ਜੋ ਪਿੰਡ ਨੇ ਕਟਾਰੀ ਪੁੱਟਾ ਹੋ ਗਿਆ ਕਣਕਸ ਹੋ ਗਿਆ ਇਸ ਤੋਂ ਇਸ ਰੂਟ ਰਾਹੀਂ ਜੋ ਲੁਧਿਆਣਾ ਸਾਈਡ ਤੋਂ ਸੰਗਤ ਆਉਂਦੀ ਆ ਉਹ ਇਸੇ ਰੂਟ ਰਾਹੀਂ ਆਉਂਦੀ ਸੀ ਤੇ ਜਿਸ ਕਰਕੇ ਉਹਨਾਂ ਨੂੰ ਜਾਂ ਤਾਂ ਉੱਪਰ ਪੀੜ ਸਾਈਡ ਤੋਂ ਤੁਮਕਿਆਣਾ ਪੈਂਦਾ ਸੀ ਜਾਂ ਫਿਰ ਜੋ ਹੋਰ ਇੱਥੇ ਨਾਲ ਲੱਗਦੇ ਇਤੋਂ 5-6 ਕਿਲੋਮੀਟਰ ਦੂਰ ਹੋਰ ਪੋੜ ਨੇ ਉਹਨਾਂ ਕੋਲਾਂ ਨਹੀਂ ਆਉਂਦਾ ਆਉਣਾ ਪੈਂਦਾ ਸੀ ਜਿਸ ਕਰਕੇ ਲੋਕ ਲੋਕਾਂ ਵਿੱਚ ਲੋਕ ਨਿਰਾਸ਼ਾ ਦੇ ਆਲਮ ਵਿੱਚ ਸਨ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਰਸੀ ਸਮਰਾਨ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਉਛਾਹ ਹੁੰਦਾ ਹੈ ਤੇ ਉਹ ਨਿਰਾਸ਼ਾ ਦੇ ਆਲਮ ਵਿੱਚ ਸਨ ਤੇ ਹੁਣ ਇਹ ਦੁਵਾਰਾ ਪੁਲ ਖੋਲ ਦਿੱਤਾ ਗਿਆ ਪੁਰਾਣਾ ਪੁਲ ਖੋਲ ਦਿੱਤਾ ਗਿਆ ਲੋਕਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਤੇ ਦੂਸਰੇ ਪਾਸੇ ਜੋ ਬੜਾ ਪੋੜਾ ਹੈ ਇਹ ਨਵੀਂ ਟੈਕਨੋਲੋਜੀ ਨਾਲ ਬਣਾਇਆ ਗਿਆ ਅਸੈਂਬਲ ਕੀਤਾ ਗਿਆ ਤੇ ਇਹ ਪੁਲ ਵੀ ਬਹੁਤ ਜਲਦੀ ਸ਼ੁਰੂ ਕਰ ਦਿੱਤਾ ਜਾਵੇਗਾ ਤੇ ਜਿਸ ਕਰਕੇ ਇਲਾਕੇ ਨੂੰ ਇੱਕ ਵੱਡੀ ਸਹੂਲਤ ਮਿਲੇਗੀ ਦੇਖ ਸਕਦੇ ਹੋ ਕਿ ਪੁਰਾਣਾ ਪੁਲਾ ਜੋ ਛੋਟਾ ਜਿਹਦੀ ਜੋ ਚੜਾਈਆ ਬਹੁਤ ਘੱਟ ਚੜਾਈਆ ਕਿਉਂਕਿ ਇੱਥੇ ਜਦੋਂ ਮੰੰਗਲ ਵਕਤ ਇੱਥੇ ਵੀ ਜਾਮ ਲੱਗ ਜਾਂਦੇ ਸੀ ਇਹ ਵੱਡਾ ਪੁਲ ਜੋ ਹੈ ਇਸ ਹਲਕੇ ਦੀ ਮੰਗ ਸੀ ਇਹ ਪੁਲ ਬਣ ਕੇ ਤਿਆਰ ਹੋ ਚੁੱਕਿਆ ਕਰੇਨਾ ਦੀ ਮਦਦ ਨਾਲ ਖਸਕਾ ਕੇ ਦੂਸਰੀ ਸਾਈਡ ਤੇ ਆਪਣੀ ਜਗ੍ਹਾ ਉੱਪਰ ਇਹ ਪੁਲ ਟਿਕਾ ਦਿੱਤਾ ਗਿਆ